ਮੈਂ ਤੈਨੂੰ ਕਿਹਾ ਸੀ ਨਾ ਅਠਾਨਵੇਂ ਦਾ ਹੋ ਜਾਊਗਾ, ਇੱਧਰ ਦੇਖ ਅਠਾਨਵੇਂ ਲੱਖ ਦਾ ਪੂਰਾ ਹੋ ਜਾਣਾ, ਅਠਾਨਵੇਂ ਲੱਖ ਦਾ ਦੇਖ।
ਹਾਂਜੀ। ਆ ਤਾਂ ਬਹੁਤ ਪੈਸੇ ਵੱਟੇ ਜਾਣੇ ਫਿਰ।
ਬੜੇ ਪੈਸੇ ਵੱਟੇ ਜਾਣੇ। ਮੈਂ ਕਹਿੰਦਾ ਨਰਮੇ ਵਾਲੇ ਤਾਂ ਜਿਹੜੇ ਕਿਸਾਨ ਸੀ ਨਾ ਜ਼ਿਮੀਂਦਾਰ ਪਵਨ, ਉਹ ਉਹਦਾ ਤਰ ਗਏ ਐਤਕੀ।
ਉਹ ਤਾਂ ਤਰ ਗਏ।
ਮੈਂ ਕਹਿੰਦਾ ਵੀ ਹੋਰ ਭਲਾ ਤਲੇ ਨਾ ਤਰੇ। ਤੇ ਜਿਹੜੇ ਜ਼ਿਮੀਂਦਾਰ ਯਾਰ ਉੱਥੇ ਦਿੱਲੀ ਧਰਨਾ ਧੁਰਨਾ ਲਾਈ ਬੈਠੇ, ਉਹ ਤਾਂ ਮੈਨੂੰ ਲੱਗਦਾ ਵਿਹਲੇ ਲਾਈ ਬੈਠੇ, ਐਵੇਂ ਹੀ ਲਾਈ ਬੈਠੇ, ਸਵਾਦ ਲੈਣ ਨੂੰ ਉੱਥੇ ਉੱਥੇ ਪਹੁੰਚੇ ਖੜੇ ਆ।
ਹਾਂਜੀ। ਐਵੇਂ ਹੀ ਲਾਈ ਬੈਠੇ ਆ ਨਾ। ਹੂੰ।
ਇੱਧਰ ਦੇਖ ਲੈ ਅਠਾਨਵੇਂ ਲੱਖ ਦਾ ਹੋ ਗਿਆ ਨਰਮੇ ਵਾਲੇ ਤੇ ਤਾਂ ਐਤਕੀ ਮੈਂ ਕਹਿੰਦਾ ਬੱਲੇ ਬੱਲੇ ਹੋਈ ਪਈ ਆ,
ਓ ਕਰੋੜਾਂਪਤੀ ਬਣ ਗਏ ਜੀ।
ਕਰੋੜਾਂਪਤੀ।
ਹੋ
ਮੈਂ ਕਹਿੰਦਾ ਵੀ ਵੇਚਣ ਦੀ ਲੋੜ ਪਈ ਕਈਆਂ ਨੂੰ ਕਿ ਨਹੀਂ ਪਈ?
ਵਿੱਚ ਕੋਈ ਲੋੜ ਪਈ ਨਹੀਂ ਕਈਆਂ ਵਿਚਾਰਿਆਂ ਨੂੰ ਤਾਂ।
ਕਈਆਂ ਨੂੰ ਤਾਂ ਪਈ ਨਹੀਂ।
ਨਾ ਨਾ, ਇੱਥੇ ਨਹੀਂ ਪਈ।
ਤੇ ਦੋਸਤੋ ਤੁਹਾਨੂੰ ਨਰਮੇ ਦੇ ਹਾਲਾਤ ਦਿਖਾਉਣੇ ਆ। ਕੁਛ ਕੁ ਲੋਕ ਆਖਣਗੇ ਵੀ ਇਹ ਦੰਦ ਕੱਢਦੇ ਆ। ਨਰਮੇ ਦੇ ਇੰਨੇ ਕੁ ਮਾੜੇ ਹਾਲਾਤ ਆ, ਤੁਹਾਨੂੰ ਢਾਈ ਕਿੱਲਿਆਂ ਦਾ ਆਪਣਾ ਨਰਮਾ ਹੈ। ਤੇ ਜਿਹੜਾ ਪਹਿਲੋਂ ਕੀ ਟਰਾਲੀਆਂ ਟਰੈਕਟਰ ਵਾਸਤੇ, ਟਰਾਲੀਆਂ ਟਰੈਕਟਰ ਪਿਛਲੇ ਸਾਲ ਦਾ ਟਰੈਕਟਰ ਨਹੀਂ ਲੈ ਕੇ ਆਇਆ ਸੀ?
ਤਾਂ ਟਰਾਲਾ ਹੀ ਪਿਛਲੀ ਵਾਰੀ ਟਰਾਲੀ ਤੇ ਲਗਾਏ।
ਪਿਛਲੀ ਪਿਛਲੀ ਵਾਰੀ ਟਰਾਲੇ 'ਚ ਲੈ ਕੇ ਗਿਆ ਸੀ ਸੇਠ ਨਰਮਾ, ਤੇ ਐਤਕੀ ਆ ਦੇਖੋ ਆ ਲੈ ਕੇ ਆਇਆ ਢਾਈ ਕਿੱਲਿਆਂ ਦਾ ਨਰਮਾ ਲੈਣ ਵਾਸਤੇ। ਤੇ ਤੁਹਾਨੂੰ ਦਸ ਪੰਜ ਮਿੰਟ ਰੁਕੋਗੇ, ਵੀਡੀਓ ਦੇ ਵਿੱਚ ਸਾਰਾ ਡਿਟੇਲ ਤੁਹਾਨੂੰ ਦਵਾਂਗੇ ਵੀ ਕਿੰਨੀ ਕਿੰਨੀ ਇਹਦੇ 'ਚ ਆਮਦਨ ਹੋਈ ਆ, ਕੀ ਕੁਝ ਬਚਿਆ। ਤੇ ਫਿਰ ਕਿਵੇਂ ਕੋਈ ਖੰਡ ਚਾਹ ਵਾਲੇ ਤਾਂ ਬਚਣਗੇ,
ਖੰਡ ਝਾਲੇ ਤਾਂ ਨਹੀਂ, ਲੂਣ ਵਾਲੇ ਬਚਣਗੇ। ਇਹ ਲੂਣ ਵਾਲੇ ਨੇ।
ਲੂਣ ਵਾਲੇ ਆ। ਦੇਖੋ ਤੁਸੀਂ ਸਿਰਫ ਪੰਜ ਮਿੰਟ ਰੁਕੋ, ਪੰਜਾਂ ਮਿੰਟਾਂ 'ਚ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦੱਸਦੇ ਆ। ਤੇ ਬਹੁਤ ਮਾੜੀ ਹੋਈ ਐਤਕੀ ਦੋਸਤੋ ਨਰਮੇ ਵਾਲੇ ਕਿਸਾਨਾਂ ਨਾਲ, ਤੇ ਵਿਚਾਰੇ ਹੋਰ ਧਰਨਾ ਨਾ ਲਾਉਣ ਤਾਂ ਹੋਰ ਕੀ ਕਰਨ, ਹੈਂ।
ਸਹੀ ਗੱਲ ਹੈ ਜੀ, ਬਹੁਤ ਪਰੇਸ਼ਾਨ ਹੈ ਕਿਸਾਨ ਜੀ।
ਬਹੁਤ ਪਰੇਸ਼ਾਨ ਆ। ਮੈਂ ਕਹਿੰਦਾ ਵੀ
ਸਰਕਾਰਾਂ ਨੇ ਕਰਤਾ ਜੀ।
ਸਰਕਾਰਾਂ ਨੇ ਕੀਤਾ,
ਹੂੰ, ਕੋਈ ਬੀਜ ਲੈ ਗਏ, ਕੋਈ ਆਪਣਾ ਮੌਸਮ ਖਰਾਬ ਕਰ ਗਿਆ ਕਿਤੇ।
ਹਾਂ ਕੁਛ ਮੌਸਮ ਖਰਾਬ ਕਰ ਗਿਆ, ਤੇ ਕੁਛ ਜਿਹੜਾ ਰੇਟ ਰੇਟ ਤਾਂ ਦੱਸ, ਜਿਹੜੀ ਰੇਟ ਕਦੀ ਆ ਕਦੀ ਵੇਖ ਲੈ ਆਹ ਚੀਜ਼ ਅੱਠ ਦਸ ਹਜ਼ਾਰ ਨੂੰ ਵੀ ਹੋ ਗਈ ਸੀ, ਪੰਦਰਾਂ ਹਜ਼ਾਰ ਨੂੰ ਵੀ ਹੋ ਗਿਆ ਸੀ ਨਾ ਵਿੱਚੋਂ ਜੀ,
ਹੂੰ ਰੇ ਹੂੰ ਤੇਰਾਂ ਹਜ਼ਾਰ ਨੂੰ ਵੀ ਗਿਆ ਸੀ ਨਰਮਾ।
ਤੇਰਾਂ ਹਜ਼ਾਰ ਨੂੰ ਵੀ ਹੋ ਗਿਆ ਸੀ। ਤੇ ਨਰਮੇ ਦਾ ਹੁਣ ਕੀ ਰੇਟ ਆਈ ਦਾ?
ਅੱਜ ਦਾ ਛਪੰਜਾ ਸੌ ਲਿਆ ਆਪਾਂ,
ਛਪੰਜਾ ਸੌ ਆ ਵੇਖ ਲਓ, ਛਪੰਜਾ ਸੌ ਰੁਪਇਆ ਰੇਟ ਨਰਮੇ ਦਾ। ਤੇ ਇਹ ਮਤਲਬ ਕਿ ਢਾਈ ਕਿੱਲਿਆਂ ਦਾ ਨਰਮਾ ਦੋਸਤੋ, ਤੇ ਆਈਡੀਆ ਹੈ ਵੀ ਤੇਰਾਂ ਕੁਆਂਟਲ ਹੋਊਗਾ ਢਾਈ ਕਿੱਲਿਆਂ ਦਾ ਨਰਮਾ। ਤੇ ਕਿੰਨੇ ਕਿੰਨੇ ਐਵਰੇਜ ਕਿੰਨੀ ਆ ਗਈ?
ਪੰਜ ਸਾਢੇ ਪੰਜ ਕੁਇੰਟਲ,
ਪੰਜ ਪੰਜ ਕੁਆਂਟਲ। ਤੇ ਇਹ ਕਿੰਨੇ ਦਾ ਹੋ ਗਿਆ ਹਿਸਾਬ? ਤੂੰ ਤੈਨੂੰ ਹਿਸਾਬ ਆ, ਹਿਸਾਬ ਆ ਆਉਂਦਾ
ਪੱਚੀ ਛੱਬੀ ਹਜ਼ਾਰ ਦਾ ਲਾ ਲਓ।
ਪੱਚੀ ਹਜ਼ਾਰ ਦਾ ਨਰਮਾ ਇੱਕ ਕਿੱਲੇ ਦਾ। ਤੇ ਜਿਹੜਾ ਸਪਰੇਅ ਵਾਲੇ ਉਹ
ਸਪਰੇਅ ਵਾਲੇ ਤੋਂ ਵੇਖੋ,
ਉਹ ਤੂੰ ਦੇ ਦੀ ਯਾਰ, ਸਪਰੇਅ ਵਾਲਾ ਤਾਂ ਦੇ ਹੀ ਜਾਏਗਾ।
ਸਪਰੇਅ ਵਾਲੇ ਹੀ ਪੂਰੇ ਹੋਣੇ ਇਹਦੇ 'ਚ।
ਹੈਂ
ਸਪਰੇਅ ਵਾਲੇ ਹੀ ਪੂਰੇ ਹੋਣੇ ਤੇ ਲੂਣ ਵਾਲੇ ਵੱਧ ਜਾਣਗੇ।
ਹੈਂ
ਲੂਣ ਵਾਲੇ ਵੱਧ ਜਾਣਗੇ ਸਪਰੇਅ ਵਾਲੇ ਦੇ ਕੇ।
ਮੈਂ ਤਾਂ ਕਹਿਣਾ ਸਪਰੇਅ ਵਾਲੇ ਵੀ ਨਹੀਂ ਪੂਰੇ ਹੋਣੇ। ਆਹ ਹਾਲਾਤ ਦੋਸਤੋ ਨਰਮੇ ਦੀ ਅੱਜ ਦੀ, ਤੇ ਬਹੁਤ ਮਤਲਬ ਕਿ ਦੁਖੀ ਮਨ ਨਾਲ ਤੁਹਾਨੂੰ ਕਹਿਣਾ ਪੈ ਰਿਹਾ ਵੀ ਤੁਸੀਂ ਸੋਚ ਰਹੇ ਹੋਵੋਗੇ ਮਜ਼ਾਕ ਨਾਲ ਮਜ਼ਾਕ ਕਰਦੇ ਆ, ਤੇ ਮਜ਼ਾਕ ਮਜ਼ੂਕ ਨਹੀਂ ਗਾ ਵੀ ਉਵੇਂ ਬਸ ਇੱਕ ਹਿਸਾਬ ਦਾ ਰੋਣਾ ਹੀ ਨਿਕਲ ਰਿਹਾ। ਤੇ ਬਹੁਤ ਐਤਕੀ ਯਾਰ ਤੂੰ ਇੱਕ ਗੱਲ ਦੱਸ ਵੀ ਉਵੇਂ ਕਹਿੰਦਾ ਵੀ ਭਾਰਤ ਨੇ ਐ ਤਰੱਕੀ ਕਰ ਲਈ, ਉਹ ਹੋ ਗਿਆ ਫਲਾਨਾ ਹੋ ਗਿਆ, ਇਹਨਾਂ ਦਾ ਨਰਮੇ ਦਾ ਬੀਜ ਨਹੀਂ, ਸੁੰਡੀ ਨਹੀਂ ਮਰੀ ਵੇਖ ਲੈ।
ਸਭ ਮਿਲੀਆਂ ਸਰਕਾਰਾਂ ਵੀਰੇ, ਸਰਕਾਰਾਂ ਮਿਲੀਆਂ ਹੋਈਆਂ ਨੇ।
ਹੈਂ ਬਿਲਕੁਲ ਸਹੀ ਗੱਲ ਆ।
ਤੇ
ਸਰਕਾਰਾਂ ਹੀ ਸਹੀ ਹੋਣ ਤੇ ਜ਼ਿਮੀਂਦਾਰ ਖੁਸ਼ਹਾਲ ਹੋ ਜੇ।
ਖੁਸ਼ਹਾਲ ਹੋ ਜੇ, ਸਹੀ ਗੱਲ ਆ। ਤੇ ਦੋਸਤੋ, ਤੁਹਾਨੂੰ ਸਾਰੀ ਡਿਟੇਲ ਦਿੰਨੇ ਆ। ਨਰਮੇ ਦੇ ਵਿੱਚ ਢਾਈ ਕਿੱਲੇ ਨਰਮਾ ਬੀਜਿਆ ਸੀਗਾ ਵੀ ਕਿੰਨੇ ਕੁਇੰਟਲ ਢਾਈ ਕਿੱਲਿਆਂ 'ਚ ਹੋਇਆ ਤੇ ਲੂਣ ਜੋਗੇ ਪੈਸੇ ਵੀ ਨਹੀਂ ਬਚਣੇ। ਅਖੀਰ ਤੱਕ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਐਸੇ ਵੀਡੀਓ 'ਚ ਹਿਸਾਬ ਦੱਸਾਂਗੇ ਵੀ ਢਾਈ ਕਿੱਲਿਆਂ ਦੇ ਵਿੱਚੋਂ ਕਿੰਨੇ ਸੌਆਂ ਦਾ ਨਰਮਾ ਹੋਇਆ।
ਸਹੀ ਗੱਲ ਹੈ, ਲੱਖਾਂ ਤੱਕ ਤਾਂ ਪਹੁੰਚਿਆ ਹੀ।
ਹਾਂ, ਲੱਖਾਂ ਤੱਕ ਤਾਂ ਗੱਲ ਪਹੁੰਚੀ ਨਹੀਂ।
ਹੂੰ।
ਤੇ ਇਹ ਤੁੱਲ ਗਿਆ ਬਾਰਾਂ ਤੇਰਾਂ ਕੁਇੰਟਲ ਹੋਊਗਾ ਢਾਈ ਕਿੱਲਿਆਂ ਦੇ ਵਿੱਚੋਂ, ਤੇ ਪਚਵੰਜਾ ਸੌ ਰੁਪਏ ਦੇ ਹਿਸਾਬ ਨਾਲ ਦਿੱਤਾ, ਤੇ ਹਿਸਾਬ ਲਾ ਲਓ ਵੀ ਤੁਸੀਂ ਕਿੰਨਾ ਬਣ ਗਿਆ।
ਬਸ।
ਤੇ ਸਪਰੇਅ ਵਾਲੇ ਪਾ ਕੇ ਪੱਚੀ ਹਜ਼ਾਰ ਰੁਪਇਆ ਵੀ ਕਿੱਲੇ ਦਾ ਨਹੀਂ ਬਣਿਆ, ਤੇ ਸਪਰੇਅ ਵਾਲਾ ਖਰਚਾ ਖੁਰਚਾ ਪਾ ਕੇ ਤੇ ਮੈਨੂੰ ਲੱਗਦਾ ਲੂਣ ਜੋਗੇ ਵੀ ਰੁਪਈਏ ਨਹੀਂ ਬਚਣੇ।
ਹਾਂਜੀ। ਹੂੰ।
ਆਹ ਹਾਲ ਆਹ
ਸਾਰੇ ਪਾਸੇ ਇਹ ਹਾਲ ਆ ਸਾਰੀਆਂ ਫਸਲਾਂ ਦਾ ਹੀ। ਉਧਰ ਕਿੰਨੂਆਂ ਦਾ ਵੀ ਜਿਵੇਂ ਮਾੜਾ ਹਾਲ, ਉਸੇ ਤਰ੍ਹਾਂ ਨਰਮੇ ਦਾ ਵੀ ਮਾੜਾ ਹਾਲ ਹੀ ਆ।
ਆਹ ਹਾਲ ਆ। ਤੇ ਹਾਂ,
ਤੇ ਤਾਂ ਹੀ ਕਿਸਾਨ ਬੈਠੇ ਹੋਏ ਆ, ਕੋਈ ਖੰਡ ਖਾਂਦੇ ਨਹੀਂ, ਉੱਥੇ ਬੈਠੇ ਹੋਏਗੇ।
ਤੇ ਕੁਝ ਲੋਕਾਂ ਨੂੰ ਐਂ ਲੱਗਦਾ ਵਿਹਲੇ ਬੈਠੇ ਵਿਹਲੇ ਬੈਠੇ।
ਹਾਂ, ਵੀ ਵਿਹਲੇ ਬੈਠੇ ਆ।
ਉਹ ਕੱਲ ਉਹ ਕੁੜੀ ਜੀ ਨੇ ਆ ਕੇ ਕਿੰਨਾ ਉੱਥੇ ਰੌਲਾ ਪਾਇਆ ਵੀ ਕਿਸਾਨਾਂ ਨੂੰ ਗਲਤ ਬੋਲਦੀ ਰਹੀ।
ਹੂੰ।
ਚਲ ਬਹੁਤ।